ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਤੋਂ ਥੋੜਾ ਸਮਾਂ ਪਹਿਲਾਂ ਐਲੀ ਮੰਗਟ ਨੇ ਆਪਣਾ ਇੱਕ ਇੰਟਰਵਿਊ ਦਿੱਤਾ ਸੀ ਅਤੇ ਆਪਣੇ ਉਸ ਇੰਟਰਵਿਊ ਦੇ ਵਿੱਚ ਉਸਨੇ ਗੁਲਾਬ ਸਿੱਧੂ ਦੇ ਖਿਲਾਫ ਕੁਝ ਗੱਲਾਂ ਕਹੀਆਂ ਸੀ। ਐਲੀ ਮੰਗਟ ਨੇ ਆਪਣੇ ਉਸ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਗੁਲਾਬ ਸਿੱਧੂ ਦੀ ਟੀਮ ਨੂੰ ਮੈਂ ਮੈਸੇਜ ਕੀਤੇ ਕਿ ਮੇਰੇ ਨਾਲ ਕੋਈ ਗੀਤ ਕਰੋ, ਤਾਂ ਗੁਲਾਬ ਸਿੱਧੂ ਦੀ ਟੀਮ ਨੇ ਅੱਗੋਂ ਮੈਨੂੰ ਲਾਰੇ ਲਾਏ ਅਤੇ ਗੁਲਾਬ ਸਿੱਧੂ ਨੇ ਕੋਈ ਵੀ ਰਿਪਲਾਈ ਨਹੀਂ ਕੀਤਾ ਮੇਰੀ ਗੱਲ ਦਾ। ਅਤੇ ਐਲੀ ਮੰਗਟ ਨੇ ਇਹ ਇਲਜ਼ਾਮ ਲਾਉਂਦਿਆਂ ਗੁਲਾਬ ਸਿੱਧੂ ਨੂੰ ਕਿਹਾ ਕਿ ਮੈਨੂੰ ਗੁੱਸਾ ਹੈ ਗੁਲਾਬ ਸਿੱਧੂ ਦੇ ਨਾਲ ਇਸ ਗੱਲ ਦਾ। ਤਾਂ ਦੋਸਤੋ, ਅੱਗੋਂ ਗੁਲਾਬ ਸਿੱਧੂ ਦੇ ਦੋਸਤ ਜੌਂਟੀ ਢਿੱਲੋਂ ਨੇ ਵੀ ਐਲੀ ਮੰਗਟ ਨੂੰ ਆਪਣੀ ਇੱਕ ਪੋਸਟ ਰਾਹੀਂ ਜਵਾਬ ਦਿੱਤਾ ਸੀ ਅਤੇ ਐਲੀ ਮੰਗਟ ਨੂੰ ਜੌਂਟੀ ਢਿੱਲੋਂ ਨੇ ਜਵਾਬ ਦਿੰਦਿਆਂ ਲਿਖਿਆ ਸੀ ਕਿ ਪਹਿਲਾਂ ਤਾਂ ਗੁਲਾਬ ਸਿੱਧੂ ਬਾਈ ਦੀ ਤੁਸੀਂ ਸਾਰ ਨਹੀਂ ਲੈਤੀ ਅਤੇ ਅੱਜ ਜਦੋਂ ਗੁਲਾਬ ਸਿੱਧੂ ਬਾਈ ਦਾ ਪੀਕ ਟਾਈਮ ਆ ਤਾਂ ਤੁਸੀਂ ਗੁਲਾਬ ਸਿੱਧੂ ਬਾਈ ਦੀਆਂ ਮਿੰਨਤਾਂ ਕਰਦੇ ਹੋ ਅਤੇ ਆਪਣੇ ਇੰਟਰਵਿਊ ਦੇ ਵਿੱਚ ਸਾਨੂੰ ਭੰਡਦੇ ਹੋ। ਅਤੇ ਦੋਸਤੋ, ਜੌਂਟੀ ਢਿੱਲੋਂ ਐਲੀ ਮੰਗਟ ਦੀ ਜਦੋਂ ਇਹ ਕੰਟਰੋਵਰਸੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਤਾਂ ਬੱਬੂ ਮਾਨ ਨੇ ਆਪਣੇ ਇੱਕ ਲਾਈਵ ਦੇ ਵਿੱਚ ਐਲਾਨ ਕੀਤਾ ਸੀ ਕਿ ਐਲੀ ਮੰਗਟ ਕਿਸੇ ਹੋਰ ਦੀਆਂ ਮਿੰਨਤਾਂ ਕਿਉਂ ਕਰੇ, ਐਲੀ ਸਾਡਾ ਮੁੰਡਾ ਹੈ ਅਤੇ ਅਸੀਂ ਇਸ ਦੇ ਨਾਲ ਕੋਲੈਬੋਰੇਸ਼ਨ ਕਰਾਂਗੇ। ਤਾਂ ਦੋਸਤੋ, ਹੁਣ ਤੁਹਾਨੂੰ ਦੱਸ ਦਈਏ ਕਿ ਬੱਬੂ ਮਾਨ ਦੇ ਅਫੀਸ਼ੀਅਲੀ YouTube channel ਦੇ ਉੱਪਰ ਇੱਕ ਟਰੈਕ ਰਿਲੀਜ਼ ਹੋਇਆ ਅਲਗੋਰਿਦਮ ਨਾਮ ਦਾ, ਜਿਸ ਦੇ ਵਿੱਚ ਬੱਬੂ ਮਾਨ ਅਤੇ ਐਲੀ ਮੰਗਟ ਦੀ ਕੋਲੈਬੋਰੇਸ਼ਨ ਹੈ ਅਤੇ ਉਹ ਗੀਤ ਸੁਣ ਕੇ ਪਤਾ ਲੱਗਦਾ ਹੈ ਕਿ ਉਸ ਗੀਤ ਦੇ ਵਿੱਚ ਗੁਲਾਬ ਸਿੱਧੂ ਅਤੇ ਸਿੱਧੂ ਮੂਸੇਵਾਲੇ ਬਾਈ ਨੂੰ ਵੱਡੇ ਰਿਪਲਾਈ ਕੀਤੇ ਗਏ ਨੇ ਬੱਬੂ ਮਾਨ ਅਤੇ ਐਲੀ ਮੰਗਟ ਦੇ ਵੱਲੋਂ। ਪਰ ਦੋਸਤੋ, ਇਹ ਲੋਕ ਸਿਰਫ ਗੱਲਾਂ ਹੀ ਕਰ ਸਕਦੇ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਉੱਨੀ ਘੰਟਿਆਂ ਦੇ ਵਿੱਚ ਇਸ ਗੀਤ ਨੂੰ ਸਿਰਫ ਹਾਲੇ ਪੰਜ ਲੱਖ ਵਿਊਜ਼ ਵੀ ਨਹੀਂ ਪੂਰੇ ਹੋਏ ਅਤੇ ਇੱਥੇ ਸਿੱਧੂ ਮੂਸੇਵਾਲੇ ਬਾਈ ਦੇ ਗੀਤ ਨੂੰ ਘੰਟੇ ਦੇ ਵਿੱਚ ਮਿਲੀਅਨ ਮਿਲੀਅਨ ਵਿਊਜ਼ ਹੋ ਜਾਂਦੇ ਨੇ ਅਤੇ ਇਹ ਜੱਟ ਦਾ ਮੁਕਾਬਲਾ ਕਿੱਥੋਂ ਕਰ ਲੈਣਗੇ? ਤਾਂ ਦੋਸਤੋ, ਜਿਸ ਜਿਸ ਦੋਸਤ ਨੇ ਬੱਬੂ ਮਾਨ ਅਤੇ ਐਲੀ ਮੰਗਟ ਦੀ ਉਹ ਕੋਲੈਬੋਰੇਸ਼ਨ ਵਾਲਾ Song ਸੁਣਿਆ, ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਐਦਾਂ ਦੀਆਂ ਹੀ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟਸ ਦੇ ਨਾਲ, ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।